ਨਾਮ ਵਿਸ਼ਾਲ ਆ, ਮੇਰਾ ਬੇਟਾ ਵਾ ਅਨਿਕੇਤ, ਤੇ ਇੱਦਾਂ 7 ਤਰੀਕ ਤੋਂ ਬਾਅਦ ਨਹੀਂ ਲੱਭਣ ਡਿਆ।
ਕਿਹੜਾ ਪਿੰਡ ਹੈ ਤੁਹਾਡਾ?
ਭੋਜਪੁਰ ਕਲਾਂ। ਅਸੀਂ ਰੈਂਟ ਤੇ ਰਹਿੰਦੇ ਹਾਂ, ਕਿਰਾਏ ਤੇ। ਪਹਿਲੇ 6 ਤਰੀਕ ਤੋਂ ਆਪਣੇ ਦੋਸਤ ਦੇ ਘਰ ਸੁੱਤਾ ਵਾ। ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ, ਗਲੀ 'ਚ ਇੱਕ ਬੰਦੇ ਨੇ ਫੱਟੇ ਲਵਾਏ ਆ। ਫੱਟੇ ਲਵਾ ਕੇ ਮੁੜ ਕੇ ਉਹਨੇ 50 ਰੁਪਏ ਦਿੱਤੇ ਆ। ਮੁੜ ਕੇ ਗੇਟ ਤੇ ਕੱਪੜੇ ਪਾਏ ਦੇ ਸੀ, ਗੇਟ ਤੇ ਸੁੱਕਣੇ ਕੱਪੜੇ ਪਾਏ ਦੇ ਸੀ, ਸੁੱਕਣੇ ਕੱਪੜੇ ਆਪਣੇ ਪਿੰਡ ਚੋਂ ਗਾਇਬ ਹੋ ਗਿਆ। ਅਸੀਂ ਦਰਬਾਰ ਸਾਹਿਬ ਘੁੰਮ ਆਏ, ਸ਼ਹੀਦਾਂ ਵਾਲੇ, ਰੇਲਵੇ ਸਟੇਸ਼ਨ ਸਾਰੇ ਘੁੰਮ ਲਏ ਆ, ਬਟਾਲੇ ਵੀ, ਗਾਜੀਕੋਟ, ਪੰਡੋਰੀ, ਆਪਣੇ ਉਹ ਕੀ ਲੱਗਦੇ, ਕਲੀਜਪੁਰ ਤੋਂ ਗਾੜੀ ਚੀਮੇ, ਉੱਧਰ ਸਾਰੇ ਘੁੰਮ ਲਿਆ ਵਾ।
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਨਹੀਂ ਤੁਹਾਡੀ?
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਜੀ।
ਪੁਲਿਸ ਨੇ ਕੀ ਕਿਹਾ?
ਪੁਲਿਸ ਕਹਿੰਦੇ ਭਾਲ ਕਰਨ ਦੇ ਆਪਾਂ।
ਉਹਨਾਂ ਦੇ ਉੱਤੇ ਕੋਈ ਦਿੱਤੀ ਕੋਈ?
ਫੋਟੋਆਂ ਲਈਆਂ ਉਹਨਾਂ ਨੇ, 14 ਫੋਟੋਆਂ ਲਈਆਂ ਮੇਰੇ ਕੋਲ, 16।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡਾ ਬੱਚਾ ਛੇਤੀ ਤੋਂ ਛੇਤੀ ਮਿਲ ਜੇ ਸਾਨੂੰ।
ਕਿੰਨੀ ਉਮਰ ਸੀ?
14 ਸਾਲ ਉਮਰ ਸੀ ਬੱਚੇ ਦੀ। ਕੱਪੜੇ ਘਰੋਂ ਪਜਾਮਾ ਘਰੋਂ ਬਨੈਣ ਪਾ ਗਿਆ, ਬਾਅਦ ਚ ਪਤਾ ਨਹੀਂ ਕਿੱਥੋਂ ਲਏ ਕੱਪੜੇ ਉਹਨੇ। ਇੱਕ ਖੱਟਾ ਪਰਨਾ ਸੀ ਘਰ, ਉਹ ਲੈ ਗਿਆ ਨਾਲ। ਮੇਰਾ ਨੰਬਰ ਹੈਗਾ ਜੀ 9780929596। ਵਿੱਚ ਫੋਟੋਆਂ ਆਈਆਂ ਸੀ ਸੀਸੀਟੀਵੀ ਕੈਮਰੇ 'ਚ ਬੜੇ ਤੇ ਉਹ 'ਚ ਸਾਫ਼ ਨਹੀਂ ਆਉਣ ਡਿਆ। ਮੋਟਰਸਾਈਕਲ ਤੇ ਬਹਿ ਗਿਆ ਵਾ।
ਠੀਕ ਹੈ, ਉਹ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਬਹਿ ਕੇ ਗਿਆ।
ਕਿੰਨੀ ਤਰੀਕ ਦਾ ਪਤਾ?
ਇਹ 7 ਤਰੀਕ ਦਾ।
ਮੇਰਾ ਨਾਮ ਪੂਜਾ। ਅਨੀਕੇਤ ਐਤਵਾਰ ਦਾ ਘਰੋਂ ਨਿਕਲਿਆ, ਬਾਅਦ ਚੋਂ ਵਾਪਸ ਆਇਆ ਹੀ ਨਹੀਂ।
ਕਿਹੜਾ ਪਿੰਡ?
ਗੋਤਾ।
ਕਿੰਨੀ ਉਮਰ ਸੀ ਉਹਦੀ?
14 ਸਾਲ।
ਅੱਛਾ, ਕੋਈ ਪਤਾ ਨਹੀਂ ਤੇ ਕਿਸੇ ਨੂੰ ਪੁੱਛਗਿੱਛ ਕੀਤੀ ਉਹਦੇ ਵੱਲੋਂ? ਪੁਲਿਸ
ਕੀਤੀ ਸੀ ਪੁੱਛ ਗਿੱਛ ਸਾਰਿਆਂ ਨੂੰ, ਕੋਈ ਅਤਾ ਪਤਾ ਨੀ ਲੱਗਣ ਡਿਆ ਉਹਦਾ।
ਕੋਈ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਤੁਹਾਡੀ?
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਕਿ ਸਾਡਾ ਬੇਟਾ ਵਾਪਸ ਆਵੇ, ਮਿਲ ਜੇ।
ਕੋਈ ਘਰ ਦੀ ਗੱਲਬਾਤ ਹੋਈ ਹੋਵੇ, ਝਗੜਾ ਹੋਇਆ ਹੋਵੇ?
ਕੋਈ ਨਹੀਂ ਪਰੇਸ਼ਾਨੀ, ਕੋਈ ਨਹੀਂ।
ਠੀਕ ਹੈ।